ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕੌਮ ਦਾ ਸਰਮਾਇਆ ਹੋਇਆ ਕਰਦੇ ਹਨ। ਸ਼ਹੀਦ ਦੀ ਸ਼ਹਾਦਤ ਕੌਮਾਂ ਨੂੰ ਜੀਵਨ ਦਾਨ ਬਖਸ਼ਦੀ ਹੈ। ਸ਼ਹੀਦ ਦੀ ਸ਼ਹਾਦਤ ਕੌਮਾਂ ਦੇ ਅੰਦਰ ਨਵੀਂ ਰੂਹ ਫੂਕਦੀ ਹੈ। ਸੋ ਅੱਜ ਅਸੀਂ ਉਸ ਮਹਾਨ ਸ਼ਹੀਦ ਦੀ ਗੱਲ ਕਰਾਂਗੇ ਜਿਨ੍ਹਾਂ ਦਾ ਜਿਉਂਦਿਆਂ ਹੀ ਸਿਰ ਦਾ ਖੋਪਰ ਉਤਾਰ ਦਿੱਤਾ ਗਿਆ ਸੀ। ਸੰਨ 1716 ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਖੌਫਨਾਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਜ਼ੁਲਮਾਂ ਦੇ ਝੱਖੜ ਜਿਹੜੇ ਸਨ, ਉਹ ਸਿੱਖ ਕੌਮ ਦੇ ਉੱਤੇ ਝੁੱਲਣ ਲੱਗੇ ਤੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਹੋਏ ਸਨ ਤੇ ਪਿੰਡਾਂ ਸ਼ਹਿਰਾਂ ਵਿੱਚੋਂ ਸਿੱਖਾਂ ਨੂੰ ਚੁਣ ਚੁਣ ਕੇ ਮੌਤ ਦੇ ਘਾਟ ਉਤਾਰਿਆ ਜਾਂਦਾ ਸੀ। ਇਸ ਕਰਕੇ ਬਹੁਤ ਸਾਰੇ ਸਿੰਘ ਜਿਹੜੇ ਸਨ, ਉਹ ਜੰਗਲੀਂ ਜਾ ਵਸੇ ਸਨ ਤੇ ਹਕੂਮਤ ਨੇ ਇਹ ਐਲਾਨ ਵੀ ਕਰ ਰੱਖਿਆ ਸੀ ਕਿ ਸਿੱਖ ਜਿਹੜੇ ਹਨ, ਉਹ ਖਤਮ ਕਰ ਦਿੱਤੇ ਗਏ ਹਨ। ਤੇ ਇਸੇ ਹੀ ਸਮੇਂ ਦੇ ਦੌਰਾਨ ਬੋਤਾ ਸਿੰਘ, ਗਰਜਾ ਸਿੰਘ ਵਰਗੇ ਸਿੰਘਾਂ ਨੇ ਆ ਕੇ ਤੇ ਇਹ ਦੱਸਿਆ ਸੀ ਕਿ ਸਿੱਖ ਜਿਹੜੇ ਹਨ, ਉਹ ਖਤਮ ਨਹੀਂ ਕੀਤੇ ਜਾ ਸਕਦੇ। ਘਟਨਾ ਕੁਝ ਇਸ ਤਰ੍ਹਾਂ ਦੀ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਪੂਹਲਾ, ਜਿੱਥੋਂ ਦੇ ਵਸਨੀਕ ਭਾਈ ਤਾਰੂ ਸਿੰਘ ਜੀ ਹਨ, ਜਿਨ੍ਹਾਂ ਦੇ ਪਿਤਾ ਬਚਪਨ ਦੇ ਵਿੱਚ ਹੀ ਚੜ੍ਹਾਈ ਕਰ ਗਏ ਸਨ ਅਤੇ ਮਾਤਾ ਨੇ ਭਾਈ ਤਾਰੂ ਸਿੰਘ ਜੀ ਦੀ ਪਾਲਣਾ ਪੋਸ਼ਣਾ ਕਰਕੇ ਗੁਰਬਾਣੀ, ਸਿੱਖ ਇਤਿਹਾਸ ਤੇ ਗੁਰਬਾਣੀ ਦੇ ਪ੍ਰਤੀ ਲਗਨ ਤੇ ਪਿਆਰ ਕੁੱਟ-ਕੁੱਟ ਕੇ ਉਹਨਾਂ ਦੀ ਰਗ ਰਗ ਦੇ ਵਿੱਚ ਭਰ ਦਿੱਤਾ ਤੇ ਆਪਣੇ ਘਰ ਦੇ ਵਿੱਚ ਆਪਣੀ ਕਿਰਤ ਕਾਰ ਕਰਦੇ ਹਨ ਭਾਈ ਤਾਰੂ ਸਿੰਘ ਜੀ। ਜਦੋਂ ਜਵਾਨ ਹੋਏ ਹਨ, ਖੇਤੀਬਾੜੀ ਦਾ ਕੰਮ ਕਰਦੇ ਹਨ ਤੇ ਸਤਿਗੁਰਾਂ ਦੇ ਉਪਦੇਸ਼ ਦੀ ਕਮਾਈ ਕਰਦੇ ਹਨ। ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰੱਬ ਪਛਾਣੇ ਸੇ, ਇਹਨਾਂ ਬਚਨਾਂ ਦੇ ਉੱਤੇ ਪਹਿਰਾ ਦਿੰਦੇ ਹਨ। ਆਪਣੇ ਘਰ ਦੇ ਵਿੱਚ ਇਹਨਾਂ ਨੇ ਲੰਗਰ ਚਾਲੂ ਕੀਤਾ ਹੋਇਆ ਹੈ, ਜਿੱਥੇ ਹਿੰਦੂ ਮੁਸਲਮਾਨਾਂ ਤੋਂ ਇਲਾਵਾ ਹੋਰ ਵੀ ਕਈ ਜ਼ਰੂਰਤਮੰਦ, ਲੋੜਵੰਦ ਲੋਕ ਆ ਕੇ ਲੰਗਰ ਛਕਦੇ ਹਨ। ਤੇ ਉਹਨਾਂ ਦੇ ਵਿੱਚੋਂ ਇੱਕ ਵਾਰ ਦੀ ਘਟਨਾ ਹੈ ਕਿ ਇੱਕ ਮੁਸਲਮਾਨ ਜੋ ਕਿ ਭਾਈ ਤਾਰੂ ਸਿੰਘ ਜੀ ਦੇ ਲੰਗਰ ਦੇ ਵਿੱਚ ਬੈਠਾ ਸੀ ਤੇ ਬੈਠੇ ਹੋਇਆਂ ਉਸ ਦੇ ਅੱਖਾਂ ਦੇ ਵਿੱਚੋਂ ਅੱਥਰੂ ਚੋ ਰਹੇ ਸਨ ਤੇ ਜਦੋਂ ਉਸ ਦੇ ਅੱਥਰੂਆਂ ਦਾ ਕਾਰਨ ਪੁੱਛਿਆ ਤੇ ਉਸ ਨੇ ਦੱਸਿਆ ਕਿ ਪੱਟੀ ਦਾ ਹਾਕਮ ਉਸ ਦੀ ਨੌਜਵਾਨ ਲੜਕੀ ਨੂੰ ਚੁੱਕ ਕੇ ਲੈ ਗਿਆ ਹੈ ਤੇ ਉਸ ਦੇ ਨਾਲ ਨਿਕਾਹ ਕਰਾਉਣਾ ਚਾਹੁੰਦਾ ਹੈ, ਪਰ ਮੇਰੀ ਲੜਕੀ ਜਿਹੜੀ ਹੈ, ਉਸ ਦੇ ਨਾਲ ਨਿਕਾਹ ਕਰਵਾਉਣ ਤੋਂ ਇਨਕਾਰ ਕਰਦੀ ਹੈ, ਕਿਉਂਕਿ ਉਹ ਮੇਰੀ ਉਮਰ ਦਾ ਬੁੱਢਾ ਹੈ। ਇਸ ਕਰਕੇ ਮੇਰੀ ਲੜਕੀ ਉਸ ਦੇ ਨਾਲ ਨਿਕਾਹ ਕਰਵਾਉਣ ਦੇ ਨਾਲ ਰਾਜ਼ੀ ਨਹੀਂ ਹੈ। ਸੋ ਭਾਈ ਤਾਰੂ ਸਿੰਘ ਨੇ ਉਸ ਨੂੰ ਪੁੱਛਿਆ ਕਿ ਤੂੰ ਸਰਕਾਰ ਦੇ ਕੋਲ ਜਾ ਕੇ ਸ਼ਿਕਾਇਤ ਨਹੀਂ ਕੀਤੀ? ਉਹ ਰੋ ਰੋ ਕੇ ਕਹਿਣ ਲੱਗਾ, ਜ਼ਕਰੀਆ ਖਾਨ ਦੇ ਦਰਬਾਰ ਵੀ ਗਿਆ ਸੀ, ਪਰ ਉਸਨੇ ਸਗੋਂ ਬੇਇੱਜ਼ਤ ਕਰਕੇ ਧੱਕੇ ਮਾਰ ਕੇ ਮੈਨੂੰ ਕੱਢ ਦਿੱਤਾ ਹੈ। ਸੋ ਭਾਈ ਤਾਰੂ ਸਿੰਘ ਜੀ ਨੇ ਧੀਰਜ ਦਿੱਤਾ ਤੇ ਕਿਹਾ ਕਿ ਤੇਰੀ ਲੜਕੀ ਤੇਰੇ ਘਰ ਵਾਪਸ ਪਹੁੰਚ ਜਾਵੇਗੀ। ਸੋ ਭਾਈ ਤਾਰੂ ਸਿੰਘ ਜੀ ਕੀ ਕਰਦੇ ਸਨ? ਜਿੱਥੇ ਉਹ ਹਿੰਦੂ, ਮੁਸਲਮਾਨ ਤੇ ਹੋਰ ਲੋੜਵੰਦਾਂ ਨੂੰ ਲੰਗਰ ਛਕਾਉਂਦੇ ਸਨ, ਉੱਥੇ ਆਪਣੇ ਜੁਝਾਰੂ ਸਿੰਘ ਜੋ ਜੰਗਲੀ ਰਹਿੰਦੇ ਸਨ ਤੇ ਉਹਨਾਂ ਨੂੰ ਰਾਤ ਬਰਾਤੇ ਲੰਗਰ, ਰਸਤਾਂ, ਬਸਤਰ ਆਦਿਕ ਪਹੁੰਚਾਉਂਦੇ ਸਨ। ਆਪਣੀ ਕਿਰਤ ਕਾਰ ਦੇ ਵਿੱਚੋਂ ਉਹਨਾਂ ਦੀ ਵੀ ਉਹ ਸਹਾਇਤਾ ਤੇ ਮਦਦ ਕਰਦੇ ਸਨ। ਭਾਈ ਤਾਰੂ ਸਿੰਘ ਜੀ ਨੇ ਉਹਨਾਂ ਸਿੰਘਾਂ ਨੂੰ, ਜੁਝਾਰੂ ਸਿੰਘਾਂ ਨੂੰ ਜਾ ਕੇ ਇਹ ਸਾਰਾ ਕੁਝ ਦੱਸਿਆ ਤੇ ਜੁਝਾਰੂ ਸਿੰਘਾਂ ਨੇ ਜਾ ਪੱਟੀ ਨੂੰ ਘੇਰਾ ਪਾਇਆ ਤੇ ਉਸ ਲੜਕੀ ਨੂੰ ਛੁਡਵਾ ਕੇ ਤੇ ਉਸ ਦੇ ਪਿਤਾ ਦੇ ਹਵਾਲੇ ਕੀਤਾ ਤੇ ਉਹ ਲੜਕੀ ਅਤੇ ਉਸ ਦੇ ਪਿਤਾ ਕਸੂਰ ਨੂੰ ਚਲੇ ਗਏ, ਕਿਉਂਕਿ ਜੇਕਰ ਇੱਥੇ ਰਹਿੰਦੇ ਤੇ ਜ਼ਕਰੀਆ ਖਾਨ ਨੇ ਉਹਨਾਂ ਨੂੰ ਮਾਰ ਦੇਣਾ ਸੀ। ਉੱਧਰ ਜ਼ਕਰੀਆ ਖਾਨ ਨੇ ਆਪਣੇ ਸਾਰੇ ਹੀ ਅਹਿਲਕਾਰਾਂ ਨੂੰ ਇਕੱਠੇ ਕਰਕੇ ਪੁੱਛਿਆ ਕਿ ਪੱਟੀ ਦੇ ਹਾਕਮ ਨੂੰ ਮਾਰਨ ਵਾਲਾ ਕੌਣ ਹੈ, ਜਦੋਂ ਕਿ ਸਿੰਘ ਤਾਂ ਅਸੀਂ ਖਤਮ ਕਰ ਦਿੱਤੇ ਹੋਏ ਹਨ, ਪਿੰਡਾਂ ਸ਼ਹਿਰਾਂ ਵਿੱਚ ਕੋਈ ਸਿੱਖ ਰਹਿਣ ਨਹੀਂ ਦਿੱਤਾ। ਸੋ ਭਾਈ ਰਤਨ ਸਿੰਘ ਜੀ ਭੰਗੂ ਜੀ ਨੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਇਸ ਸਾਰੀ ਘਟਨਾ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਨਵਾਬ ਮੁਲਖਈਅਨ ਕੋ ਪੁੱਛਿਓ, ਸਿੰਘ ਰਿਜਕ ਕਹਾਂ ਤੇ ਖਾਹੇ, ਨਹਿ ਉਗਰਾਹੀ ਹਲ ਵਾਹੀ, ਨਹਿ ਚਾਕਰੀ ਬਣਜ ਕਮਾਹੇ, ਕੋਈ ਭੁੱਖੇ ਕਿਮ ਨਾਹਿ ਮਰਾਹੀ, ਦਾਣਾ ਖਾਣਾ ਜਨ ਲੱਭੈ ਨਾਹੀ, ਫੌਜ ਟੋਲੈ ਉਨ ਬਨ ਕੇ ਰਾਹੀ, ਖੋਜ ਟੋਲ ਕੇ ਮਾਰੈ ਤਾਹੀ, ਜਿਨ ਪਿੰਡਨ ਮੈਂ ਸਿੰਘ ਕੋ ਭਇਓ, ਸੋਈ ਪਿੰਡ ਉਜਾੜ ਮੈਂ ਦਇਓ, ਛੋੜ ਗਏ ਵੈ ਆਪਣੇ ਦੇਸ, ਭੁੱਖੇ ਹੋਏ ਵਟਾਵੈ ਭੇਸ, ਰਿਜਕ ਬਿਨਾ ਕੋਈ ਜੀਵੈ ਨਾਹੀ, ਕੋਇ ਕਿਮ ਜੀਵੈ ਰਿਜਕ ਬਿਨਾਹੀ, ਪੱਤ ਸਾਗ ਖਾਏ ਮਨੁੱਖ ਕਬ ਜੀਵੈ, ਜੋ ਜੀਵੈ ਤੁਰਨ ਜੋਗ ਨਾ ਥੀਵੈ। ਸੋ ਅੱਗੋਂ ਜੰਡਿਆਲੇ ਦਾ ਰਹਿਣ ਵਾਲਾ, ਜੋ ਕਿ ਹਰਭਗਤ ਨਿਰੰਜਣੀਆ ਗੱਦਾਰ ਹੈ, ਮੁਖਬਰ ਹੈ, ਤੇ ਉਸਨੇ ਜ਼ਕਰੀਆ ਖਾਨ ਦੇ ਪਾਸ ਚੁਗਲੀ ਕੀਤੀ ਤੇ ਹੋਰ ਮਸਾਲਾ ਲਾ ਕੇ ਵੱਧ ਚੜ੍ਹਾ ਕੇ ਗੱਲ ਕਰਕੇ ਤੇ ਕਿਹਾ, ਜਿਸ ਦਾ ਜ਼ਿਕਰ ਸਰਦਾਰ ਰਤਨ ਸਿੰਘ ਭੰਗੂ ਇਸ ਤਰ੍ਹਾਂ ਕਰਦੇ ਹਨ: ਹਰ ਭਗਤ ਨਿਰੰਜਣੀਏ ਜੋ ਫਿਰ ਕਹੀ, ਪੂਲੋ ਪਿੰਡ ਇਕ ਮਾਝੇ ਮਹੀ, ਤਾਰੂ ਸਿੰਘ ਤਹਿ ਖੇਤੀ ਕਰੈ, ਸਾਥ ਪਿੰਡ ਵੈ ਹਾਲਾ ਭਰੈ, ਦੇਹ ਹਾਕਮ ਕਰ ਕਛ ਥੋੜਾ ਖਾਵੈ, ਬਚੈ ਸਿੰਘਨ ਕੇ ਪਾਸ ਪਹੁੰਚਾਵੈ, ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਸੋ ਮਰਨ ਤੇ ਨੈਕ ਨ ਡਰੈ, ਗੰਗਾ ਜਮਨਾ ਕੇ ਨਿਕਟ ਨਾ ਜਾਵੈ, ਆਪਣੇ ਗੁਰ ਕੀ ਛਪੜੀ ਨਾਵੈ। ਸੋ ਹਰ ਭਗਤ ਨਿਰੰਜਣੀਏ ਨੇ ਚੁਗਲੀ ਕੀਤੀ ਕਿ ਸਰਕਾਰ, ਜਿੰਨੀ ਦੇਰ ਤਾਰੂ ਸਿੰਘ ਵਰਗੇ ਸਿੱਖ ਹਨ, ਉਨੀ ਦੇਰ ਇਹਨਾਂ ਸਿੱਖਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਤਾਰੂ ਸਿੰਘ ਉਹਨਾਂ ਨੂੰ ਲੰਗਰ ਪਹੁੰਚਾਉਂਦਾ ਹੈ ਸਿੰਘਾਂ ਨੂੰ। ਇਸ ਕਰਕੇ ਜਿਹੜੇ ਜੰਗਲੀ ਸਿੰਘ ਰਹਿੰਦੇ ਹਨ, ਉਹਨਾਂ ਨੂੰ ਤਾਰੂ ਸਿੰਘ ਜਿਹੜਾ ਹੈ ਉਹ ਲੰਗਰ ਛਕਾਉਂਦਾ ਹੈ। ਜਦੋਂ ਜ਼ਕਰੀਆ ਖਾਨ ਨੇ ਇਹ ਗੱਲ ਸੁਣੀ ਤੇ ਉਸ ਨੇ ਹਰ ਭਗਤ ਨਿਰੰਜਣੀਏ ਦੇ ਨਾਲ ਕੁਝ ਸਿਪਾਹੀ ਤੋਰੇ ਤੇ ਹੁਕਮ ਕੀਤਾ ਕਿ ਜਾਓ, ਉਸ ਤਾਰੂ ਸਿੰਘ ਨੂੰ ਪਕੜ ਕੇ ਲੈ ਆਵੋ। ਆਓ ਤਾਰੂ ਸਿੰਘ ਇਕੱਲਾ ਜੋਹੂ, ਹਿੱਦੀ ਜਾਏ ਲੈ ਆਵੈ ਸੋਹੂ, 20 ਕੂ ਤਿਸ ਸੰਗ ਪਿਆਦੇ ਦਿਓ, ਰਸਤਿਓਂ ਚੌਕਸ ਉਸ ਕਰ ਲਿਓ। ਸੋ ਜ਼ਕਰੀਆ ਖਾਨ ਦੇ ਹੁਕਮ ਦੇ ਨਾਲ ਹਰ ਭਗਤ ਨਿਰੰਜਣੀਆ ਸਿਪਾਹੀ ਲੈ ਕੇ ਪੂਲੇ ਪਿੰਡ ਦੇ ਵਿੱਚ ਆਣ ਪਹੁੰਚਿਆ। ਭਾਈ ਤਾਰੂ ਸਿੰਘ ਜੀ ਉਸ ਵਕਤ ਖੇਤਾਂ ਵਿੱਚ ਕੰਮ ਕਰਨ ਗਏ ਹੋਏ ਸਨ। ਉਧਰ ਗੁਰਸਿੱਖੀ ਸਿਧਾਂਤਾਂ ਮੁਤਾਬਕ ਮਾਤਾ ਜੀ ਨੇ ਇਹਨਾਂ ਸਿਪਾਹੀਆਂ ਨੂੰ ਆਓ ਭਗਤ ਜੀ ਆਇਆਂ ਕਹਿੰਦੇ ਹੋਇਆਂ ਇਹਨਾਂ ਨੂੰ ਲੰਗਰ ਛਕਾਇਆ। ਭਾਈ ਤਾਰੂ ਸਿੰਘ ਜੀ ਆਏ ਤੇ ਸਿਪਾਹੀ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ, ਤੁਸੀਂ ਸਿੰਘਾਂ ਨੂੰ ਲੰਗਰ ਛਕਾਉਂਦੇ ਹੋ, ਇਸ ਕਰਕੇ ਤੁਹਾਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸੋ ਕਿਹਾ ਜਾਂਦਾ ਹੈ ਕਿ ਭਾਈ ਤਾਰੂ ਸਿੰਘ ਜੀ ਤੇ ਉਹਨਾਂ ਦੀ ਭੈਣ ਤਾਰੋ, ਤਿੰਨਾਂ ਨੂੰ ਗ੍ਰਿਫਤਾਰ ਕਰਕੇ ਸਿਪਾਹੀ ਆਪਣੇ ਨਾਲ ਲੈ ਤੁਰੇ। ਸਾਰਾ ਪਿੰਡ ਇਕੱਠਾ ਹੋ ਗਿਆ, ਕਿਉਂਕਿ ਸਾਰੇ ਪਿੰਡ ਦੇ ਲੋਕ ਜਿਹੜੇ ਸਨ ਉਹ ਭਾਈ ਤਾਰੂ ਸਿੰਘ ਜੀ ਦਾ ਸਤਿਕਾਰ ਕਰਦੇ ਸਨ ਤੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਅਸੀਂ ਇਹਨਾਂ ਸਿਪਾਹੀਆਂ ਦੇ ਨਾਲ ਲੜ ਕੇ ਤੇ ਭਾਈ ਤਾਰੂ ਸਿੰਘ ਜੀ ਨੂੰ ਇਹਨਾਂ ਤੋਂ ਛੁਡਾ ਲੈਂਦੇ ਹਾਂ। ਪਰ ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਤੁਸੀਂ ਮੇਰੇ ਬਦਲੇ ਇਹ ਕੁਝ ਕਰੋਗੇ ਤੇ ਜ਼ਕਰੀਆ ਖਾਨ ਤੁਹਾਨੂੰ ਬਖਸ਼ੇਗਾ ਨਹੀਂ, ਉਹ ਤੁਹਾਨੂੰ ਵੀ ਮਾਰ ਦੇਵੇਗਾ। ਇਸ ਕਰਕੇ ਮੈਂ ਆਪ ਇਸ ਫੈਸਲੇ ਨੂੰ ਨਜਿੱਠਾਂਗਾ ਤੇ ਮੈਂ ਆਪ ਇਹ ਗੱਲ ਜ਼ਕਰੀਆ ਖਾਨ ਦੇ ਸਾਹਮਣੇ ਕਰਾਂਗਾ। ਸੋ ਪਿੰਡ ਦੇ ਲੋਕਾਂ ਨੇ ਭਾਈ ਤਾਰੂ ਸਿੰਘ ਜੀ ਦੀ ਭੈਣ ਤਾਰੂ ਨੂੰ ਉਹਨਾਂ ਸਿਪਾਹੀਆਂ ਦੇ ਕੋਲ ਛੁਡਾ ਲਿਆ ਤੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਤੇ ਲਾਹੌਰ ਲਿਜਾਇਆ ਗਿਆ, ਜਿਸ ਦਾ ਜ਼ਿਕਰ ਰਤਨ ਸਿੰਘ ਭੰਗੂ ਇਸ ਤਰ੍ਹਾਂ ਕਰਦੇ ਹਨ ਕਿ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਤਸੀਹੇ ਦੇਣੇ ਸ਼ੁਰੂ ਕੀਤੇ। ਜਿਮ ਜਿਮ ਸਿੰਘ ਕੋ ਤੁਰਕ ਸਤਾਵੈ, ਤਿਮ ਤਿਮ ਮੁਖ ਸਿੰਘ ਲਾਲੀ ਆਵੈ, ਜਿਮ ਜਿਮ ਸਿੰਘ ਕਛ ਪੀਏ ਨਾ ਖਾਏ, ਤਿਮ ਤਿਮ ਸਿੰਘ ਸੰਤੋਖ ਹੈ ਆਏ। ਸੋ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਖਾਨ ਕਹਿਣ ਲੱਗਾ ਕਿ ਤੂੰ ਮੁਸਲਮਾਨ ਬਣ ਜਾ ਤੇ ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ। ਨਵਾਬ ਕਹੇ ਤੂੰ ਹੋ ਮੁਸਲਮਾਨ, ਤਬ ਛੱਡਾਂਗਾ ਤੁਮਰੀ ਜਾਨ। ਸਿੰਘ ਕਹਿਓ ਹਮ ਡਰ ਕਹਾਂ ਜਾਨੋ, ਹਮ ਹੋਵੇ ਕਿ ਮੁਸਲਮਾਨ। ਸੋ ਭਾਈ ਤਾਰੂ ਸਿੰਘ ਜੀ ਨੇ ਜਵਾਬ ਦੇ ਦਿੱਤਾ ਕਿ ਮੈਂ ਮੁਸਲਮਾਨ ਨਹੀਂ ਹੋ ਸਕਦਾ, ਮੈਂ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਵਾਂਗਾ। ਸੋ ਜ਼ਕਰੀਆ ਖਾਨ ਨੇ ਹੁਕਮ ਦੇ ਦਿੱਤਾ ਕਿ ਇਸ ਦਾ ਖੋਪਰ ਉਤਾਰ ਕੇ ਤੇ ਇਸ ਨੂੰ ਸ਼ਹੀਦ ਕਰ ਦਿੱਤਾ ਜਾਵੇ। ਸੋ ਭਾਈ ਤਾਰੂ ਸਿੰਘ ਜੀ ਦਾ 1 ਜੁਲਾਈ ਸੰਨ 1745 ਨੂੰ ਲਾਹੌਰ ਦੇ ਨਖਾਸ ਚੌਂਕ ਵਿਖੇ ਖੋਪਰ ਉਤਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਥੋੜ੍ਹੀ ਦੇਰ ਹੋਈ ਤੇ ਜ਼ਕਰੀਆ ਖਾਨ ਦੇ ਬੰਨ੍ਹ ਪੈ ਗਿਆ ਤੇ ਕਈ ਹਕੀਮ, ਵੈਦ, ਡਾਕਟਰ ਮੰਗਵਾਏ ਗਏ ਤੇ ਕੋਈ ਵੀ ਇਲਾਜ ਨਹੀਂ ਸੀ ਹੋਣ ਲੱਗਾ। ਹੁਣ ਜ਼ਕਰੀਆ ਖਾਨ ਜਿਹੜਾ ਹੈ ਉਹ ਤੜਫਦਾ ਹੈ ਬੰਨ੍ਹ ਦੇ ਨਾਲ ਤੇ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਜੀ ਦੇ ਰਾਹੀਂ ਸਿੱਖਾਂ ਤੋਂ ਇਸ ਦਾ ਇਲਾਜ ਪੁੱਛਿਆ ਕਿ ਮੇਰੇ ਤੋਂ ਅਵਗਿਆ ਹੋ ਗਈ ਹੈ ਭਾਈ ਤਾਰੂ ਸਿੰਘ ਜੀ ਦੇ ਉੱਤੇ ਜ਼ੁਲਮ ਕਰਕੇ, ਇਸ ਕਰਕੇ ਮੈਨੂੰ ਇਹਨਾਂ ਦਾ ਸਰਾਪ ਲੱਗ ਗਿਆ ਹੈ ਤੇ ਕੋਈ ਇਲਾਜ ਦੱਸੋ। ਅੱਗੋਂ ਸਿੱਖਾਂ ਨੇ ਗੁਰਮਤਾ ਕਰਕੇ ਤੇ ਇਹ ਹੁਕਮ ਭੇਜਿਆ ਕਿ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੋਗੇ ਤੇ ਉਸ ਦਾ ਬੰਨ੍ਹ ਖੁੱਲ੍ਹ ਜਾਵੇਗਾ। ਤੇ ਅਜਿਹਾ ਹੀ ਹੋਇਆ। ਜਿਉਂ-ਜਿਉਂ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜਦੀ ਹੈ, ਤਿਉਂ-ਤਿਉਂ ਉਸ ਦਾ ਬੰਨ੍ਹ ਖੁੱਲ੍ਹਦਾ ਹੈ ਤੇ ਉਸ ਨੂੰ ਆਰਾਮ ਮਹਿਸੂਸ ਹੁੰਦਾ ਹੈ। ਇਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਖਾਂਦਾ ਹੋਇਆ ਜ਼ਕਰੀਆ ਖਾਨ 21 ਦਿਨ ਬਾਅਦ ਮੌਤ ਦੇ ਘਾਟ ਉਤਰ ਗਿਆ।
ਜਿਸ ਨੇ ਭਾਈ ਤਾਰੂ ਸਿੰਘ ਜੀ ਦੇ ਉੱਤੇ ਜ਼ੁਲਮ ਕੀਤਾ ਸੀ, ਭਾਈ ਤਾਰੂ ਸਿੰਘ ਨੇ ਉਸ ਨੂੰ ਆਪਣੀ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਤੇ ਅੱਗੇ ਤੋਰ ਲਿਆ। ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਈ, ਫਿਰ ਭਾਈ ਤਾਰੂ ਸਿੰਘ ਜੀ ਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ। ਪਰ ਭਾਈ ਤਾਰੂ ਸਿੰਘ ਜੀ ਨੇ ਇਸ ਸਮੇਂ ਵੀ ਪਰਮਾਤਮਾ ਦੇ ਨਾਲ ਸੁਰਤ ਜੋੜ ਕੇ ਤੇ ਪਰਮਾਤਮਾ ਦੇ ਭਾਣੇ ਨੂੰ ਖਿੜੇ ਮੱਥੇ ਮੰਨਦੇ ਹੋਏ ਇਸ ਦੁੱਖ ਤੇ ਤਸੀਹੇ ਨੂੰ ਸ਼ਾਂਤ ਚਿੱਤ ਹੋ ਕੇ ਤੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਸਹਾਰਿਆ। ਤੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਰਹਿੰਦੀ ਦੁਨੀਆ ਤੱਕ ਸਿੱਖ ਨੌਜਵਾਨਾਂ ਨੂੰ ਇਹ ਚੇਤਾ ਕਰਵਾਉਂਦੀ ਰਹੇਗੀ ਕਿ ਹੇ ਭਾਈ, ਕਿਤੇ ਵੀ ਇਹ ਭੁੱਲ ਨਾ ਜਾਣਾ, ਕਿਉਂਕਿ ਇਸ ਸਿੱਖੀ ਦੀ ਖਾਤਰ ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਭਾਈ ਤਾਰੂ ਸਿੰਘ ਜੀ ਵਰਗੇ ਮਹਾਨ ਯੋਧਿਆਂ ਨੇ ਸਿੱਖੀ ਨੂੰ ਕਾਇਮ ਰੱਖਣ ਵਾਸਤੇ ਆਪਣਾ ਖੂਨ ਡੋਲ੍ਹਿਆ, ਆਪਣੀ ਸ਼ਹਾਦਤ ਦਿੱਤੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।